ਰੋਲ ਸੀਗਾ, ਕੀ ਕਦੀ ਜਾਣਕਾਰੀ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦੇਵਾਂਗੀ ਕਿ ਆਮ ਆਦਮੀ ਪਾਰਟੀ ਨੇ ਜਲੰਧਰ ਦੀ ਸੀਟ ਜਿੱਤੀ ਹੈ, ਤਾਂ ਸਾਰੇ ਵਧਾਈ ਦੇ ਪਾਤਰ ਆਪਾਂ। ਤੇ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਮਕਸਦ ਸੀ, ਅੱਜ ਸਾਡੇ ਮਾਨਯੋਗ ਡੀਐਸਪੀ ਸਾਹਿਬ ਤੇ ਸਾਰੇ ਐਸਐਚਓ, ਚੌਂਕੀ ਇੰਚਾਰਜ ਸਾਰੇ, ਜਿਹੜੀ ਕੁਝ ਨਵੀਂ ਟੀਮ ਆਈ ਹੈ, ਇੱਕ ਤਾਂ ਸਾਰਿਆਂ ਨਾਲ ਮੁਲਾਕਾਤ ਦਾ ਸੀਗਾ ਔਰ ਦੂਸਰਾ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਪੂਰੀ ਮੁਹਿੰਮ ਛੇੜੀ ਹੋਈ ਹੈ ਔਰ ਮੈਂ ਫਖਰ ਨਾਲ ਕਹੂੰਗੀ ਕਿ ਰਾਜਪੁਰਾ ਵਿੱਚ ਉਹ ਮੁਹਿੰਮ ਲਈ ਸਾਰੇ ਬਹੁਤ ਅਗਰੈਸਿਵ ਨੇ ਔਰ ਨਸ਼ੇ ਜਿਹੜੇ ਨਸ਼ੇ ਵੇਚਦੇ ਹੈ ਉਹਨਾਂ 'ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ। ਇੱਕ ਤਾਂ ਸਾਡੀ ਇਸ 'ਤੇ ਮੀਟਿੰਗ ਸੀਗੀ ਕਿ ਅੱਜ ਇਹਨਾਂ 'ਤੇ ਵੱਲ ਅਸੀਂ ਹੋਰ ਧਿਆਨ ਦਈਏ, ਜਿਹੜੇ ਕੋਈ ਗਲਤ ਅਨਸਰ ਹੈ ਉਹਨਾਂ 'ਤੇ ਕੰਟਰੋਲ ਕੀਤਾ ਜਾਵੇ। ਦੂਸਰਾ, ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ ਵੀ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ, ਕਿਰਪਾਨਾਂ ਲੈ ਕੇ ਘੁੰਮ ਰਹੇ ਨੇ, ਤਾਂ ਸਾਰੀ ਟੀਮ ਨਾਲ ਅੱਜ ਡੀਐਸਪੀ ਸਾਹਿਬ ਨਾਲ ਇਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅਨਸਰ ਹੈ ਉਹਨਾਂ 'ਤੇ ਨੱਥ ਪਾਈ ਜਾਵੇ, ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਵਾਰਦਾਤ ਨਾ ਹੋਵੇ। ਔਰ ਮੈਨੂੰ ਮਾਣ ਹੈ ਜਿਹੜੀ ਸਾਡੀ ਟੀਮ ਹੈ, ਬਹੁਤ ਅੱਛੀ ਟੀਮ ਹੈ ਔਰ ਰਾਜਪੁਰੇ ਦੇ ਮਾਹੌਲ ਨੂੰ ਅਸੀਂ ਪੂਰਾ ਵਧੀਆ ਸੁਖਾਵਾਂ ਮਾਹੌਲ ਬਣਾਵਾਂਗੇ ਔਰ ਰਾਜਪੁਰੇ ਵਿੱਚ ਇੱਦਾਂ ਦੀ ਇਹਨਾਂ ਨੇ ਮੈਨੂੰ ਪੂਰੀ ਗਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਇੱਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ। ਤੇ ਇੱਕ ਗੱਲ ਹੋਰ ਸੀ ਕਿ ਜਿਵੇਂ ਆਮ ਜਨਤਾ ਪੁਲਿਸ 'ਚ ਜਾਂਦੀ ਡਰਦੀ ਹੈ, ਤਾਂ ਸਾਰਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਆਮ ਲੋਕ ਆਉਣ, ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ, ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ 'ਚ ਗਏ ਸੀ ਜੀ, ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ। ਤਾਂ ਸਾਰੀ ਟੀਮ ਨੇ ਪੂਰਾ ਭਰੋਸਾ ਦਵਾਇਆ ਕਿ ਆਮ ਲੋਕਾਂ ਦਾ ਅਸੀਂ ਪੂਰੀ ਰਿਸਪੈਕਟ ਕਰਾਂਗੇ ਔਰ ਜਿਹੜੇ ਗੁੰਡਾ ਅਨਸਰ ਹੈ ਉਹਨਾਂ ਵੱਲ ਵਿਰੁੱਧ ਪੂਰੀ ਕਾਰਵਾਈ ਕੀਤੀ ਜਾਵੇ।
ਮੈਡਮ, ਜਿੱਦਾਂ ਕਿ ਪੁਲਿਸ ਵੱਲੋਂ ਸਮੇਂ ਸਮੇਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ, ਉੱਥੇ ਕਈ ਨੰਬਰ ਪਲੇਟਾਂ ਤੋਂ ਬਿਨਾਂ ਮੋਟਰਸਾਈਕਲ ਤੋਂ ਘੁੰਮਦੇ ਨੇ, ਪੁਲਿਸ ਰੋਕਦੀ ਹੈ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਕਿਸੇ ਸਿਫਾਰਸ਼ੀ ਬੰਦੇ ਨੂੰ ਫੋਨ ਕਰਾ ਕੇ ਉਹ ਛੁਡਵਾ ਕੇ ਲੈ ਜਾਂਦੇ ਨੇ। ਇਸੇ ਤਰ੍ਹਾਂ ਕ੍ਰਾਈਮ ਵੱਧਦਾ ਹੈ, ਇਸ ਗੱਲ ਨੂੰ ਲੈ ਕੇ ਕੁਝ ਐਕਸ਼ਨ ਲਿਆ ਜਾਊਗਾ?
ਦੇਖੋ, ਇਹ ਗੱਲ ਮੈਂ ਪਹਿਲਾਂ ਹੀ ਇਹਨਾਂ ਨੂੰ ਕਹੀ ਹੈ ਕਿ ਜੇ ਕੋਈ ਗਲਤ ਬੰਦਾ ਹੈ, ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਕਵੇ, ਕੋਈ ਗਲਤ ਕੰਮ ਕਰਦਾ, ਕੋਈ ਵਰਕਰ ਹੈ, ਕੋਈ ਪੀਏ ਹੈ, ਕੋਈ ਵੀ ਹੈ, ਕਿਸੇ ਦੀ ਗੱਲ ਨਹੀਂ ਸੁਣਨੀ। ਜੋ ਅਸੀਂ ਕ੍ਰਾਈਮ ਰੋਕਣਾ ਹੈ, ਉਸ ਕ੍ਰਾਈਮ 'ਚ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ, ਉਸ 'ਤੇ ਵੀ ਕਾਰਵਾਈ ਕੀਤੀ ਜਾਵੇ।
ਮੈਡਮ, ਜਿਵੇਂ ਕਿ ਤੁਸੀਂ ਕਿਹਾ ਕਿ ਨਸ਼ੇ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਅ, ਕਾਫੀ ਉਪਰਾਲੇ ਕਰ ਰਹੀ ਹੈ ਤੇ ਭਗਵੰਤ ਮਾਨ ਜੀ ਨੇ ਕਿਹਾ ਕਿ ਨਸ਼ੇ ਫੜਨੇ ਵੀ ਚਾਹੀਦੇ ਆ ਤੇ ਆਰੋਪੀਆਂ ਨੂੰ ਅੰਦਰ ਕਰਨਾ ਚਾਹੀਦਾ ਹੈ। ਜੇ ਆਪਣੇ ਰਾਜਪੁਰੇ ਦੇ ਵਿੱਚ ਹੁਣ ਛੇ ਕਿਲੋ ਅਫੀਮ, ਰੀਸੈਂਟਲੀ ਅੱਜ ਹੀ ਪ੍ਰੈਸ ਕਾਨਫਰੰਸ ਹੋਈ ਹੈ, ਕਿਆ ਜਿਸ ਅਫਸਰ ਨੇ ਉਹ ਫੜੀ ਹੈ, ਜਿਹੜੀ ਟੀਮ ਨੇ ਉਹ ਫੜੀ ਆ, ਉਹਨਾਂ ਨੂੰ ਕੋਈ ਤਰੱਕੀ ਜਾਂ ਕੋਈ ਸਨਮਾਨ ਦਿਵਾਉਣ ਵਾਸਤੇ ਤਾਂ ਕਿ ਪੁਲਿਸ ਦੇ ਹੌਸਲੇ ਵਧਣ, ਕੁਝ ਇਹੋ ਜਿਹਾ ਉਪਰਾਲਾ ਕਰੋਗੇ?
ਬਿਲ ਬਿਲਕੁਲ ਹੋਊਗਾ ਜੀ। ਮੈਂ ਪਹਿਲਾਂ ਕਹਿ ਕੇ ਆਈ ਹਾਂ ਕਿ ਪੰਜਾਬ ਵਿੱਚ ਸਾਡੀ ਅਸੀਂ ਇਹ ਕੋਸ਼ਿਸ਼ ਰੱਖੀ ਹੈ ਡੀਐਸਪੀ ਬਰਾੜ ਸਾਹਿਬ ਦੇ ਇਹਨਾਂ ਦੀ ਅਗਵਾਈ ਵਿੱਚ ਪੂਰੀ ਟੀਮ ਕਿ ਅਸੀਂ ਰਾਜਪੁਰੇ ਨੂੰ ਨੰਬਰ ਵਨ ਲਿਆਂਦਾ ਜਾਵੇ ਔਰ ਸੀਐਮ ਸਾਹਿਬ ਤੋਂ ਐਪਰੀਸ਼ੀਏਸ਼ਨ ਵੀ ਮਿਲੇ ਔਰ ਜੋ ਇਹਨਾਂ ਦੀ ਤਰੱਕੀ ਦਾ ਹੈ ਉਹ ਵੀ ਸਿਸਟਮ ਜ਼ਰੂਰ ਕੀਤਾ ਜਾਊਗਾ ਔਰ ਉਹਨਾਂ ਨੂੰ ਪੂਰੀ ਐਪਰੀਸ਼ੀਏਸ਼ਨ ਮਿਲੂਗੀ। ਇਹ ਵੀ ਆਪਣੀਆਂ ਜਾਨਾਂ 'ਤੇ ਖੇਲ ਕੇ, ਜਾਨਾਂ ਜੋਖਮ 'ਚ ਪਾ ਕੇ ਇਹ ਇੱਦਾਂ ਦੀਆਂ ਨਸ਼ੇੜੀਆਂ ਦੀਆਂ, ਗੁੰਡਾ ਅਨਸਰ ਨਾਲ ਮੁਕਾਬਲਾ ਕਰਦੇ ਹੈ ਤਾਂ ਇਹਨਾਂ ਦਾ ਵੀ ਹੱਕ ਹੈ, ਇਹਨਾਂ ਨੂੰ ਵੀ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ।
ਮੈਡਮ, ਜਿੱਦਾਂ ਕਿ ਐਸਡੀਐਮ ਸਾਹਿਬ ਛੁੱਟੀ ਤੇ ਚਲੇ ਗਏ ਨੇ, ਛੇ ਮਹੀਨੇ ਦੀ ਛੁੱਟੀ ਤੇ ਨੇ, ਕਿਉਂਕਿ ਹੋਰ ਐਸਡੀਐਮ ਸਾਹਿਬ ਦੀ ਉੱਥੇ ਨਿਯੁਕਤੀ ਚਾ- ਚਾਹੀਦੀ ਹੈ, ਜ਼ਰੂਰੀ ਹੈਗੀ ਹੈ।
ਬਿਲਕੁਲ ਜਲਦੀ ਜਲਦੀ ਹੀ ਨਵੇਂ ਐਸਡੀਐਮ ਸਾਹਿਬ ਆ ਰਹੇ ਨੇ, ਬਹੁਤ ਜਲਦੀ ਆ ਰਹੇ ਨੇ ਜੀ।
ਠੀਕ ਹੈ।
Thank you, ਬਾਅਦ 'ਚ।
ਨਹੀਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ?
ਅਹ ਬਸ ਅੱਜ ਐਮਐਲਏ ਸਾਹਿਬ ਮੈਮ ਸਾਡੇ ਕੋਲ ਆਏ ਦਫ਼ਤਰ, ਸਾਰੇ ਐਸਐਚਓ ਸਾਹਿਬ ਨੂੰ ਬਰੀਫਿੰਗ ਕੀਤੀ। ਸਾਨੂੰ ਬੜਾ ਵਧੀਆ ਇਹ ਉਤਸ਼ਾਹ, ਸਾਰਿਆਂ ਨੂੰ ਬੜਾ ਚੰਗਾ ਇਹ ਇੱਕ ਇਨਕਰੇਜਮੈਂਟ ਆ ਤੇ ਮੈਂ ਬਹੁਤ ਧੰਨਵਾਦ ਆ ma'am the. Thank you very much, ma'am, ਜਿਹੜਾ ਤੁਸੀਂ ਆ ਕੇ ਸਾਰਿਆਂ ਨੂੰ ਕੀਤਾ। ਬਾਕੀ ਸਾਨੂੰ ਸਾਡੇ ਐਸਐਸਪੀ ਸਾਹਿਬ ਪਟਿਆਲਾ, ਡੀਆਈਜੀ ਸਾਹਿਬ, ਡੀਜੀਪੀ ਸਾਹਿਬ ਪੰਜਾਬ ਤੇ ਸੀਐਮ ਸਾਹਿਬ, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆ ਰਹੀਆਂ ਨੇ ਨਸ਼ੇ ਦੇ ਖਿਲਾਫ, ਉਵੇਂ ਹੀ ਅਸੀਂ ਕੰਮ ਕਰ ਰਹੇ ਹਾਂ ਤੇ ਜਲ ਜੋ ਰਾਜਪੁਰਾ ਪੁਲਿਸ ਆ ਬਹੁਤ ਮਨ ਤਨ ਤਨਦਹੀ ਨਾਲ ਕੰਮ ਕਰ ਰਹੀ ਹੈ, ਉਵੇਂ ਹੀ ਕਰਦੀ
ਬਰਾੜ
ਸਰ, ਨਫਰੀ ਬੜੀ ਨਫਰੀ
Thank you.
ਸਾਹਿਬ ਬਰਾੜ ਸਾਹਿਬ ਜਿਵੇਂ ਕਿ
ਬੜੀ ਘੱਟ ਹੈ ਕਿ ਪੁਲਿਸ ਦੀ ਨਫਰੀ ਬੜੀ ਘੱਟ ਹੈ, ਇਸ ਨੂੰ ਲੈ ਕੇ ਕੋਈ ਡਿਮਾਂਡ ਕੀਤੀ ਜਾਵੇ?
ਇਹ ਅੱਡ ਆਪਾਂ ਦੇਖ ਲਾਂਗੇ ਜੀ, that is a different matter in
Brar Sahib Brar ਸਾਹਿਬ, ਜਿਵੇਂ ਕਿ ਮੈਡਮ ਅੱਜ ਖੜੇ ਆ ਤੇ ਤੁਸੀਂ ਵੀ ਖੜੇ ਹੋ, ਸਾਡੇ ਵੱਲੋਂ ਇੱਕ ਰਿਕੁਐਸਟ ਕੀਤੀ ਗਈ ਸੀ ਐਸਐਸਪੀ ਸਾਹਿਬ ਨੂੰ ਵੀ ਜਿੰਨੀ ਕੁ ਵੀ ਰਾਜਪੁਰਾ ਤੋਂ ਰਿਕਵਰੀ ਹੁੰਦੀ ਹੈ, ਇਲਾਕੇ ਤੋਂ ਹੁੰਦੀ ਹੈ, ਉਹ ਰਾਜਪੁਰੇ ਦੇ ਵਿੱਚ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਹੈ।
ਉਹ ਵੀ ਕਰ ਲਿਆ ਕਰਾਂਗੇ ਜੀ।
ਮੈਡਮ, ਤੇ ਤੁਸੀਂ ਸਾਡੀ ਗੱਲ ਐਸਐਸਪੀ ਸਾਹਿਬ ਤੱਕ ਪਹੁੰਚਾਓ ਪਲੀਜ਼।
ਸ਼ੋਰ ਜੀ, ਸ਼ੋਰ, ਅਸੀਂ ਆਲਰੇਡੀ ਕਰੀ ਵੀ ਹੈ ਤੇ ਕਰਾਂਗੇ, ਹੋ ਜੂ। Thank you very much, thank.